ਘਮੰਡ। ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿਖਾਉਣਾ ਕਿ ਆਪਣੀ ਤਾਕਤ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਇੱਕ ਦਿਨ ਹਵਾ ਅਤੇ ਸੂਰਜ ਦੀ ਬਹਿਸ ਹੋ ਗਈ। ਹਵਾ ਨੂੰ ਆਪਣੀ ਤਾਕਤ 'ਤੇ ਬਹੁਤ ਘਮੰਡ ਸੀ। ਉਸ ਨੂੰ ਲੱਗਦਾ ਸੀ ਕਿ ਉਹ ਸੂਰਜ ਤੇ ਹੋਰ ਕੁਦਰਤੀ ਚੀਜ਼ਾਂ ਨਾਲੋਂ ਵੱਧ ਤਾਕਤਵਰ ਹੈ।
ਦੋਸਤ ਸੂਰਜ, ਤੈਨੂੰ ਸਾਰੀਆਂ ਕੁਦਰਤੀ ਚੀਜ਼ਾਂ ਵਿੱਚੋਂ ਸਭ ਤੋਂ ਵੱਧ ਤਾਕਤਵਰ ਕੌਣ ਲੱਗਦਾ ਹੈ?
ਭੈਣ, ਸਾਰੀਆਂ ਹੀ ਚੀਜ਼ਾਂ ਆਪਣੀ-ਆਪਣੀ ਥਾਂ ਠੀਕ ਨੇ। ਕੁਦਰਤ ਨੇ ਆਪਾਂ ਸਾਰਿਆਂ ਨੂੰ ਹੀ ਆਪਣੇ ਕੰਮ ਅਨੁਸਾਰ ਤਾਕਤ ਬਖਸ਼ੀ ਹੈ। ਹਵਾ ਨੂੰ ਉਮੀਦ ਸੀ ਕਿ ਸੂਰਜ ਉਸ ਨੂੰ ਸਭ ਤੋਂ ਵੱਧ ਤਾਕਤਵਰ ਕਹੇਗਾ। ਸੂਰਜ ਦੇ ਮੂੰਹੋਂ ਅਜਿਹਾ ਨਾ ਸੁਣ ਕੇ ਹਵਾ ਨੂੰ ਬਹੁਤ ਗੁੱਸਾ ਆ ਗਿਆ। ਇੰਨੇ ਸਮੇਂ ਵਿੱਚ ਉਸ ਨੂੰ ਸੜਕ 'ਤੇ ਇੱਕ ਬੰਦਾ ਜਾਂਦਾ ਦੇਖਿਆ।
ਅੱਛਾ, ਇਹ ਗੱਲ ਐ। ਚੱਲ ਫਿਰ ਆਪਾਂ ਦੇਖਦੇ ਹਾਂ ਕਿ ਆਪਣੇ ਦੋਹਾਂ ਵਿੱਚੋਂ ਵੱਧ ਤਾਕਤਵਰ ਕਿਹੜਾ ਹੈ। ਉਹ ਦੇਖ, ਇੱਕ ਬੰਦਾ ਤੁਰਿਆ ਜਾਂਦਾ ਹੈ। ਚੱਲ ਆਪਾਂ ਇੱਕ ਸ਼ਰਤ ਲਗਾਉਂਦੇ ਹਾਂ। ਜਿਹੜਾ ਉਸ ਬੰਦੇ ਦੀ ਕਮੀਜ਼ ਉਤਰਵਾ ਦੇਵੇਗਾ, ਉਹ ਵੱਧ ਤਾਕਤਵਰ ਹੋਵੇਗਾ। ਬੋਲ, ਸ਼ਰਤ ਮਨਜ਼ੂਰ ਐ?
ਭੈਣ, ਇਹ ਕਿਹੋ ਜਿਹੀ ਸ਼ਰਤ ਹੋਈ? ਚੱਲ ਫਿਰ ਵੀ ਜੇ ਤੇਰੀ ਇਸ ਵਿੱਚ ਖੁਸ਼ੀ ਹੈ ਤਾਂ ਲੱਗੀ ਸ਼ਰਤ। ਇਸ ਤਰ੍ਹਾਂ ਕਰਦੇ ਹਾਂ ਕਿ ਪਹਿਲਾਂ ਤੂੰ ਕੋਸ਼ਿਸ਼ ਕਰ, ਫਿਰ ਮੈਂ ਕਰਦਾਂ। ਹਵਾ ਸੂਰਜ ਦੀ ਗੱਲ ਮੰਨ ਲੈਂਦੀ ਹੈ।
ਲੈ, ਇਹ ਤਾਂ ਮੇਰੇ ਲਈ ਕੋਈ ਵੱਡੀ ਗੱਲ ਨਹੀਂ ਹੈ। ਮੈਂ ਤਾਂ ਹੁਣੀ ਤੇਜ਼ ਚੱਲ ਕੇ ਇਸ ਦੀ ਕਮੀਜ਼ ਉਡਾ ਦੇਵਾਂਗੀ।
ਓਹੋ, ਅਚਾਨਕ ਮੌਸਮ ਨੂੰ ਕੀ ਹੋ ਗਿਆ? ਕਿੰਨੀ ਤੇਜ਼ ਹਵਾ ਚੱਲਣ ਲੱਗੀ ਹੈ। ਮੇਰੀ ਤਾਂ ਕਮੀਜ਼ ਉੱਡ ਜਾਊਗੀ। ਮੈਂ ਇਸ ਨੂੰ ਫੜ ਲੈਂਦਾ।
ਮੈਨੂੰ ਲੱਗਦਾ ਮੈਨੂੰ ਹੋਰ ਤੇਜ਼ ਹੋਣਾ ਪਵੇਗਾ।
ਹਾਏ ਰੱਬਾ, ਕਿੰਨੀ ਠੰਡੀ ਤੇ ਤੇਜ਼ ਹਵਾ ਹੈ। ਮੈਂ ਆਪਣੀ ਕਮੀਜ਼ ਨੂੰ ਹੋਰ ਕੱਸ ਕੇ ਫੜ ਲੈਂਦਾ। ਹਵਾ ਫਰਾਟੇ ਮਾਰ-ਮਾਰ ਥੱਕ ਜਾਂਦੀ ਹੈ। ਹੁਣ ਉਹ ਸੂਰਜ ਨੂੰ ਕੋਸ਼ਿਸ਼ ਕਰਨ ਲਈ ਕਹਿੰਦੀ ਹੈ।
ਬੱਸ ਭਰਾਵਾ, ਮੈਂ ਤਾਂ ਥੱਕ ਗਈ ਹਾਂ। ਚੱਲ ਹੁਣ ਤੂੰ ਕੋਸ਼ਿਸ਼ ਕਰਕੇ ਵੇਖ ਲੈ। ਤੂੰ ਬਿਲਕੁਲ ਵੀ ਨਹੀਂ ਉਤਰਵਾ ਸਕਦਾ ਇਸ ਦੀ ਕਮੀਜ਼।
ਠੀਕ ਹੈ ਭੈਣ। ਸੂਰਜ ਚਮਕਣ ਲੱਗ ਪੈਂਦਾ ਹੈ। ਅੱਜ ਹੋ ਕੀ ਰਿਹਾ ਹੈ? ਕਦੇ ਠੰਡੀ ਹਵਾ ਵਗਣ ਲੱਗਦੀ ਹੈ ਤੇ ਕਦੇ ਸੂਰਜ ਚਮਕਣ ਲੱਗਦਾ ਹੈ। ਹੁਣ ਤਾਂ ਮੈਨੂੰ ਕਮੀਜ਼ ਕੱਸ ਕੇ ਫੜਨ ਦੀ ਵੀ ਜ਼ਰੂਰਤ ਨਹੀਂ। ਸੂਰਜ ਹੋਰ ਤੇਜ਼ ਚਮਕਦਾ ਹੈ। ਹਾਏ, ਬਹੁਤ ਗਰਮੀ ਲੱਗ ਰਹੀ ਹੈ, ਪਸੀਨਾ ਵੀ ਆ ਰਿਹਾ। ਮੈਂ ਆਪਣੀ ਕਮੀਜ਼ ਉਤਾਰ ਹੀ ਦਿੰਦਾ ਹਾਂ। ਇਹ ਦੇਖ ਕੇ ਹਵਾ ਸ਼ਰਮਿੰਦਾ ਹੁੰਦੀ ਹੈ ਅਤੇ ਸੂਰਜ ਤੋਂ ਆਪਣੇ ਹੰਕਾਰ ਲਈ ਮਾਫ਼ੀ ਮੰਗਦੀ ਹੈ। ਸੂਰਜ ਕਹਿੰਦਾ ਹੈ,
ਤਾਕਤ ਦਾ ਹੰਕਾਰ ਨਾ ਕਰੀਏ, ਹਰ ਵੇਲੇ ਕੁਦਰਤ ਤੋਂ ਡਰੀਏ।